ਹਾਂਜੀ ਬਾਈ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਜੀ?
ਕਰੀਏ ਸ਼ੁਰੂ?
ਹਾਂਜੀ, ਹਾਂਜੀ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਤੁਹਾਡੀ ਪ੍ਰੈਸ ਦੇ ਸਨਮੁਖ ਹੋ ਰਿਹਾ। ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਜੋ ਤੁਸੀਂ ਕਾਫੀ ਲੰਬੇ ਸਮੇਂ ਤੋਂ ਸਾਡੀ ਵੇਟ ਕੀਤੀ। ਮੌੜ ਮੰਡੀ ਦੇ ਹਾਲਾਤਾਂ ਨਾਲ ਜਾਣੂ ਕਰਾਉਣ ਲਈ ਅੱਜ ਤੁਹਾਡੇ ਸਨਮੁਖ ਹੋਏ ਹਾਂ ਜੀ। ਮੌੜ ਮੰਡੀ ਵਿਧਾਨ ਸਭਾ ਹਲਕਾ ਜ਼ਿਲ੍ਹਾ ਬਠਿੰਡਾ ਵਿੱਚ ਪੈਂਦਾ ਹੈ, ਜਿਹਦੇ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੀਵਰੇਜ ਦੀ ਅਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਟਾਈਮ ਟੂ ਟਾਈਮ ਸੰਘਰਸ਼ ਹੋ ਰਹੇ ਨੇ, ਰੋਸ ਮੁਜ਼ਾਹਰੇ ਹੋਏ ਨੇ, ਜਿਹੜੀ ਸਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ ਸੀਗੀ। ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਜੋ ਚੱਲ ਰਿਹਾ ਕੇਸ ਦੀ ਜਨਹਿਤ ਯਾਚਿਕਾ ਜਿਹੜੇ ਮੇਰੀ ਵੱਲੋਂ ਦਾਖਲ ਕੀਤੀ ਗਈ ਸੀਗੀ, ਉਹਦੇ ਜਿਹੜਾ ਲੇਟੈਸਟ ਫੈਸਲਾ ਆਇਆ ਹੈ, ਉਹਦੇ ਬਾਰੇ ਤੁਹਾਡੇ ਰਾਹੀਂ ਅਸੀਂ ਮੌੜ ਮੰਡੀ ਅਤੇ ਪੰਜਾਬ ਦੇ ਹੋਰ ਵਾਸੀਆਂ ਨੂੰ, ਤੁਹਾਡੇ ਸਰੋਤਿਆਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਜੀ। ਮਸਲਾ ਇਸ ਤਰ੍ਹਾਂ ਹੈ ਵੀ ਪਿਛਲੇ 1 ਸਾਲ ਤੋਂ ਜਨਹਿਤ ਯਾਚਿਕਾ ਮਾਨਯੋਗ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਜਿਹਦੇ ਵਿੱਚ ਨੋਟਿਸ ਵਾਟਰ ਸਪਲਾਈ ਮਹਿਕਮੇ ਨੂੰ, ਸੈਨੇਟਰੀ ਨੂੰ, ਸੀਵਰੇਜ ਬੋਰਡ ਨੂੰ ਅਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਕੀਤਾ ਗਿਆ ਸੀਗਾ। ਕਾਫੀ ਲੰਮੇ ਸੰਘਰਸ਼ ਤੋਂ ਬਾਅਦ ਹੁਣ ਅਸੀਂ ਜਿਹੜਾ ਹੈ 15 ਦਿਨਾਂ ਦਾ ਟਾਈਮ ਫਰੇਮ ਮਾਨਯੋਗ ਹਾਈ ਕੋਰਟ ਨੇ ਐਫੀਡੇਵਿਟ ਦਾਖਲ ਕਰਨ ਲਈ ਇਹਨਾਂ ਨੂੰ, ਨਗਰ ਕੌਂਸਲ ਨੂੰ ਕਿਹਾ। ਪਿਛਲੀ ਤਰੀਕ ਦੇ ਉੱਤੇ ਜਿਹੜਾ ਕਿ ਨਗਰ ਕੌਂਸਲ ਵੱਲੋਂ ਇਹ ਕਿਹਾ ਗਿਆ ਕਿ ਕੰਮ ਉੱਥੇ ਮੁਕੰਮਲ ਹੋ ਚੁੱਕਾ ਹੈ। ਇਸੇ ਤਰੀਕੇ ਜਿਹੜੇ ਸਾਡੇ ਉੱਥੋਂ ਦੇ ਲੋਕਲ ਐਮਐਲਏ ਨੇ ਸੁਖਬੀਰ ਸਿੰਘ ਮਾਈਸਰਖਾਨਾ, ਉਹ ਮੌੜ ਮੰਡੀ ਤੋਂ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਵੱਲੋਂ ਉਦਘਾਟਨ ਵੀ ਸੀਵਰੇਜ ਦੀ ਪਾਈਪਲਾਈਨਾਂ ਦਾ ਕੀਤਾ ਗਿਆ। ਸੋ ਇੱਥੇ ਇਹ ਦੱਸਣਾ ਜ਼ਰੂਰੀ ਬਣ ਜਾਂਦਾ ਮੀਡੀਆ ਦੇ ਮਾਧਿਅਮ ਰਾਹੀਂ ਕਿ ਜੋ ਆਪਾਂ ਆਪਦੀ ਸ਼ੋਹਰਤ ਲਈ ਜਾਂ ਰਾਜਨੀਤਿਕ ਪ੍ਰਚਾਰ ਲਈ ਗੱਲਾਂ ਕਹਿ ਰਹੇ ਹਾਂ ਅਤੇ ਜੋ ਬਿਆਨ ਸਰਕਾਰੀ ਮੁਲਾਜ਼ਮਾਂ ਵੱਲੋਂ, ਅਫਸਰਾਂ ਵੱਲੋਂ ਮਾਨਯੋਗ ਹਾਈ ਕੋਰਟ 'ਚ ਦਿੱਤੇ ਜਾ ਰਹੇ ਨੇ, ਉਹਨਾਂ 'ਚ ਕਾਫੀ ਫਰਕ ਹੈ। ਲੋਕਾਂ ਨੂੰ ਮਿਸਲੀਡ ਨਾ ਕੀਤਾ ਜਾਵੇ। ਲੋਕਾਂ ਦੀ ਜਿਹੜੀ ਸਥਿਤੀ ਹੈ, ਜਾਨ ਮਾਲ ਦੀ ਰਾਖੀ ਹੈ, ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਹੈ, ਉਹਦੀ ਅਤੀ ਗੰਭੀਰਤਾ ਨੂੰ ਦੇਖਦੇ ਹੋਏ ਇਹ ਸੰਘਰਸ਼ ਵਿੱਢਿਆ ਗਿਆ ਸੀ। ਆਪ ਸਭ ਦੇ ਸਹਿਯੋਗ ਨਾਲ ਮੈਨੂੰ ਇਹ ਦੱਸਦਿਆਂ ਖੁਸ਼ੀ ਹੁੰਦੀ ਹੈ ਵੀ ਕੋਰਟ ਨੇ 15 ਦਿਨਾਂ ਦੀ ਮਿਆਦ ਜਿਹੜੀ ਹੈ ਨਗਰ ਕੌਂਸਲ ਨੂੰ ਐਫੀਡੇਵਿਟ ਦਾਖਲ ਕਰਨ ਦੀ ਦਿੱਤੀ ਹੈ। ਨਾਲ ਹੀ ਸੀਵਰੇਜ ਬੋਰਡ, ਸਰਕਾਰੀ ਜਿਹੜੇ ਵਕੀਲ ਨੇ ਉਹਨਾਂ ਨੂੰ ਤੇ ਵਾਟਰ ਸਪਲਾਈ ਨੂੰ ਵੀ ਆਪਣਾ ਜਿਹੜਾ ਕਿੰਨਾ ਇਹਦੇ ਵਿੱਚ ਪ੍ਰੋਗਰੈਸ ਹੋ ਗਈ ਹੈ, ਉਹ ਵੀ ਐਫੀਡੇਵਿਟ ਦੇਣ ਲਈ ਕਿਹਾ ਗਿਆ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਸ ਸੰਘਰਸ਼ ਨੂੰ ਜੇ ਇਸੇ ਤਰ੍ਹਾਂ ਅਸੀਂ ਕਰਦੇ ਰਹੇ ਤਾਂ ਕਿਸੇ ਲੌਜੀਕਲ ਕਨਕਲੂਜਨ ਤੇ ਲੈ ਜਾਵਾਂਗੇ, ਨਾ ਕਿ ਸਿਰਫ ਜਿਹੜੇ ਰੀਬਨ ਕੱਟ ਕੇ, ਫੀਤੇ ਉੱਥੇ ਕੱਟ ਕੇ ਅਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਆਪਣੇ ਰਾਜਨੀਤਿਕ ਸਵਾਰਥ ਲਈ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਤੇ ਆਪ ਸਭ ਦਾ ਇੱਥੇ ਆਉਣ ਤੇ ਇਸੇ ਲਈ ਮੈਂ ਧੰਨਵਾਦ ਕਰਦਾ ਅਤੇ ਜੇ ਕੋਈ ਤੁਸੀਂ ਇਹਦੇ ਰਿਲੇਟਡ ਮੈਨੂੰ ਸਵਾਲ ਕਰਨਾ ਚਾਹੋ, ਉਹ ਤੁਸੀਂ ਕਰ ਸਕਦੇ ਹੋ।
ਕੀ ਕਾਰਨ ਸਮਝਦੇ ਹੋ? ਸਰਕਾਰ ਬਣੀ ਸੀ, ਬੜੇ ਜੋਰ ਸ਼ੋਰ ਨਾਲ ਲੋਕਾਂ ਨੇ ਬਣਾਈ ਸੀ, ਪਰ ਸੀਵਰੇਜ ਦੀ ਸਮੱਸਿਆ ਪਿਛਲੇ ਲੰਬੇ ਸਮੇਂ ਤੋਂ ਲਟਕੀ ਹੋਈ ਹੈ। ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਵਿਕਾਸ ਹੋਇਆ?
ਦੇਖੋ, ਮੈਂ ਪਿੱਛੇ ਵੀ ਜਦੋਂ ਵੀ ਪ੍ਰੈਸ ਦੇ ਸਨਮੁਖ ਹੋਇਆ, ਪਿੱਛੇ ਜਿਹੇ ਅਸੀਂ ਜਿਹੜਾ ਸੜਕ ਜਾਮ ਵੀ ਕੀਤੀ ਸੀ, ਭੁੱਖ ਹੜਤਾਲ ਵੀ ਕੀਤੀ ਸੀ, ਉੱਥੇ ਵੀ ਮੈਂ ਇੱਕੋ ਗੱਲ ਕਹੀ ਸੀ ਵੀ ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ ਨਾ ਜੀ, ਇਹਨਾਂ ਨੇ ਸਾਡੇ ਕੰਨ ਤੇ ਅੱਖ ਹੁੰਦੇ, ਇਹਨਾਂ ਨੇ ਸਾਡੀ ਗੱਲ ਸਰਕਾਰ ਦੇ ਅੱਗੇ ਰੱਖਣੀ ਹੁੰਦੀ ਹੈ। ਇੱਥੇ ਜੋ ਮੇਰਾ ਜਿੰਨਾ ਕੁ ਪਿਛਲੇ 1 ਸਾਲ ਦਾ ਅਨੁਭਵ ਹੈ, ਉਹ ਇਹ ਹੈ ਵੀ ਜਾਂ ਤਾਂ ਸਾਡੇ ਚੁਣੇ ਹੋਏ ਨੁਮਾਇੰਦੇ ਦੀ ਗੱਲ ਉੱਪਰ ਸੁਣੀ ਨਹੀਂ ਜਾ ਰਹੀ ਜਾਂ ਉਹ ਸਾਡਾ ਪੱਖ ਠੀਕ ਤਰੀਕੇ ਨਾਲ ਰੱਖ ਨਹੀਂ ਪਾਏ। ਕੇਵਲ ਇਹੀ ਕਾਰਨ ਹੈ ਕਿ ਜਿਹੜਾ ਇਹ ਸੀਵਰੇਜ ਦੀ ਸਮੱਸਿਆ ਇੱਕ ਜਿਹੜਾ ਮਤਲਬ ਅਸੀਂ ਨਾ ਟੈਕਸ ਪੇਅਰ ਦਾ ਪੈਸਾ ਹੈ ਜੀ, ਇਹ ਬੇਸਿਕ ਰਾਈਟ ਹੁੰਦੀ ਹੈ ਜਨ ਜੀਵਨ ਦੀ ਬੰਦੇ ਦੀ, ਉਹਦੇ ਲਈ ਵੀ ਸੰਘਰਸ਼ ਕਰਨਾ ਪੈ ਰਿਹਾ ਹੈ। ਤਾਂ ਉਹਦਾ ਤੁਹਾਡੇ ਪੁੱਤਰ ਦਾ ਜਵਾਬ ਇਹੀ ਹੈ ਵੀ ਜਿਹੜੀ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਸਾਡਾ ਪੱਖ ਜਿਹੜਾ ਠੀਕ ਤਰੀਕੇ ਨਾਲ ਨਹੀਂ ਰੱਖਦਾ।
ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ, ਮਾਤਾ ਕਹਿ ਰਹੀ ਸੀ ਕਿ ਗੱਪ ਸੁਣ ਲਓ ਗੱਪ, ਇਹ ਤੁਹਾਡੇ ਮੌੜ ਦੀ ਸੀ ਕਿ ਹੋਰ ਸੀ?
ਇਹ ਮੌੜ ਮੰਡੀ ਦੀ ਸੀ ਜੀ। ਇਹ ਅੱਜ ਤੋਂ ਤਕਰੀਬਨ 1 ਸਾਲ ਪਹਿਲਾਂ ਜਦੋਂ ਐਮਪੀ ਦੇ ਇਲੈਕਸ਼ਨ ਹੋ ਰਹੇ ਸੀਗੇ, ਉਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੌਰਾ ਕਰਨਾ ਸੀਗਾ ਭਗਵੰਤ ਮਾਨ ਜੀ ਨੇ ਮੌੜ ਦਾ। ਉੱਥੇ ਲੋਕਾਂ ਦਾ ਜਨ ਆਕਰੋਸ਼ ਇਸੇ ਮੁੱਦੇ ਨੂੰ, ਸੀਵਰੇਜ ਨੂੰ ਲੈ ਕੇ ਇੰਨਾ ਵਧਿਆ ਹੋਇਆ ਸੀ ਕਿ ਮੁੱਖ ਮੰਤਰੀ ਸਾਹਿਬ ਦਾ ਘਿਰਾਵ ਹੁੰਦਾ ਹੈ। ਉਹਦੇ ਘਿਰਾਵ ਦੇ ਵਿੱਚ ਐਮਐਲਏ ਸਾਹਿਬ ਜਦੋਂ ਆਪਣੀ ਦਲੀਲ ਰੱਖਣੀ ਚਾਹੁੰਦੇ ਆ ਤਾਂ ਲੋਕਾਂ ਨੇ ਆਪਦਾ ਰੋਸ ਜ਼ਾਹਰ ਕਰਦੇ ਹੋਏ ਉਹਦੇ ਵਿੱਚ ਕਿਹਾ ਸੀ ਕਿ ਇਹ ਕੋਈ ਕੰਮ ਦੀ ਗੱਲ ਨਹੀਂ ਕਰਦੇ, ਸਿਰਫ ਝੂਠੇ ਵਾਅਦੇ ਤੇ ਗੱਪ ਮਾਰਦੇ ਆ। ਉਸੇ ਸੰਦਰਭ 'ਚ ਇਹ ਕਿਹਾ ਗਿਆ।
ਨੀਂਹ ਪੱਥਰ ਜਿਹੜਾ ਹੁਣ ਰੱਖਿਆ ਗਿਆ ਇੱਕ, ਉਸ ਬਾਰੇ ਕੀ ਕਹਿਣਾ?
ਦੇਖੋ, ਨੀਂਹ ਪੱਥਰ ਰੱਖਿਆ, ਇਹਨਾਂ ਨੇ ਕਿਹਾ ਵੀ 23 ਕਰੋੜ ਜਿਹੜਾ ਅਸੀਂ ਰੁਪਈਏ ਪੈਸੇ ਲਾ ਦਿੱਤੇ ਨੇ। ਮੈਂ ਇੱਥੇ ਦੋ ਗੱਲਾਂ ਦੇਖੋ ਮੈਚ ਨਹੀਂ ਹੋ ਰਹੀਆਂ। ਉਹਦੇ ਵਿੱਚ ਆ ਤੁਹਾਨੂੰ ਆਰਡਰ ਦੀ ਕਾਪੀ ਮਾਨਯੋਗ ਚੀਫ ਜਸਟਿਸ ਸਾਹਿਬ ਦੀ ਤੁਹਾਨੂੰ ਸਾਰਿਆਂ ਨੂੰ ਇਹ ਦੇ ਦਿੱਤੀ ਜਾਊਗੀ। ਇਹਦੇ ਵਿੱਚ ਕਲੀਅਰਲੀ ਤਿੰਨੋਂ ਡਿਪਾਰਟਮੈਂਟਸ ਨੇ ਕਿਹਾ ਕਿ ਸਾਨੂੰ 15 ਦਿਨਾਂ ਦਾ ਸਮਾਂ ਦਿੱਤਾ ਜਾਵੇ ਜੀ, ਅਸੀਂ 15 ਦਿਨਾਂ 'ਚ ਕੰਮ ਮੁਕੰਮਲ ਕਰ ਦਿਆਂਗੇ। ਡਿਪਾਰਟਮੈਂਟ ਹਾਈ ਕੋਰਟ ਤੋਂ ਉੱਪਰ ਕੁਝ ਨਹੀਂ ਹੈ, ਠੀਕ ਹੈ। ਉੱਥੇ ਤਾਂ ਬਿਆਨ ਦੇ ਰਹੇ ਹਾਂ ਵੀ ਹਜੇ ਕੰਮ ਮੁਕੰਮਲ ਕਰਨ ਨੂੰ ਸਾਨੂੰ 15 ਦਿਨ ਦਿੱਤੇ ਜਾਣ ਤੇ ਇੱਥੇ ਅਸੀਂ ਉਦਘਾਟਨ ਕਰ ਰਹੇ ਹਾਂ ਤੇ ਇਹ ਸਿਰਫ ਇੱਕ ਰਾਜਸੀ ਜਿਹੜਾ ਹੈ ਲੋਕਾਂ ਦਾ ਰੋਸ ਦੇਖਦੇ ਹੋਏ ਉਹ ਉਦਘਾਟਨ ਕਰਿਆ ਗਿਆ।
ਜਿਹੜਾ ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਝੂਠ ਬੋਲਿਆ ਜਾ ਰਿਹਾ ਹੈ?
ਉਹ ਵਿਰੋਧ ਜਿਹੜਾ ਇਸ ਲੈਵਲ ਤੇ ਹੋ ਗਿਆ ਜੀ, ਉਹਨਾਂ ਦਾ ਦੋ ਵਾਰੀ ਤਾਂ ਘਿਰਾਅ ਹੋ ਗਿਆ ਮੰਡੀ ਦੇ ਵਿੱਚ। ਇੱਕ ਵਾਰੀ ਤਾਂ ਉਹਨਾਂ ਨੇ ਮੇਰੇ ਤੇ ਵੀ ਦੋਸ਼ ਲਾਏ। 9 ਅਗਸਤ ਦਾ ਦਿਨ ਸੀ ਰੱਖੜੀ ਦਾ, ਜਿਸ ਦਿਨ ਲੋਕ ਤਿਉਹਾਰ ਮਨਾ ਰਹੇ ਸੀ, ਸਾਡੀ ਬੱਸ ਅੱਡਾ ਬਾਜ਼ਾਰ ਜਿਹੜਾ ਹੈ ਉਹ ਟੋਟਲੀ ਬੰਦ ਸੀਗਾ। ਬੱਸ ਅੱਡਾ ਵੀ ਸਾਡਾ, ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਦੱਸਣਾ ਚਾਹੁੰਦਾ ਕਿ ਬੱਸਾਂ ਇਸ ਵੇਲੇ ਮੌੜ ਮੰਡੀ ਬੱਸ ਅੱਡੇ 'ਚ ਨਹੀਂ ਜਾ ਰਹੀਆਂ। ਉਹਦਾ ਕਾਰਨ ਵੀ ਟੁੱਟੀਆਂ ਹੋਈਆਂ ਸੜਕਾਂ, ਸੀਵਰੇਜ ਤੇ ਪਾਣੀ ਹੈ। ਉਸੇ ਨੂੰ ਲੈ ਕੇ ਅਸੀਂ ਮੀਟਿੰਗ ਕਰ ਰਹੇ ਸੀ। ਲੋਕਾਂ ਨੇ ਜਨ ਆਕਰੋਸ਼ ਦੇ ਵਿੱਚ ਐਮਐਲਏ ਸਾਹਿਬ ਦਾ ਘਿਰਾਓ ਕੀਤਾ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਉਹਨਾਂ ਨੇ ਆਪਣੀ ਸਮਝ ਮੁਤਾਬਕ ਇਹ ਠੀਕ ਸਮਝਿਆ ਵੀ ਆਪਾਂ ਆਈ ਵਾਸ਼ ਕਰਨ ਲਈ ਕੋਈ ਉਦਘਾਟਨ ਕਰਕੇ ਕਹਿ ਦਈਏ ਵੀ ਸਾਰਾ ਮਸਲਾ ਹੱਲ ਹੋ ਗਿਆ। ਅੱਜ ਵੀ ਅਸੀਂ ਕੋਰਟ ਦੇ ਵਿੱਚ 28 ਤਰੀਕ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਮੌਜੂਦਾ ਸਥਿਤੀ ਹੈ ਉਹ ਕੋਰਟ ਨੂੰ ਅਸੀਂ ਦਿਖਾਈ ਹੈ ਵੀ ਜੀ ਉਦਘਾਟਨ ਚਾਹੇ ਇਹਨਾਂ ਨੇ ਆਪਣੇ ਲੈਵਲ ਤੇ ਕਰ ਦਿੱਤਾ ਹੈ, ਪਰ ਅੱਜ ਹਾਲਾਤ ਕੋਈ ਨਹੀਂ।
ਕੀ ਕਿਉਂ ਲੱਗ ਰਿਹਾ ਹੈ ਜੀ ਲਗਾਤਾਰ ਤੁਹਾਡੇ ਵਾਲਾ ਜਿਹੜਾ ਐਮਐਲਏ ਆ ਉਹ ਚਰਚਾ 'ਚ ਰਹਿੰਦਾ, ਬਾਕੀ ਦੇ ਜਿਹੜੇ 94 93 ਨੇ ਉਹਨਾਂ ਦੀ ਬਜਾਏ ਇਹ ਇਕੱਲਾ ਚਰਚਾ ਦੇ ਵਿੱਚ ਕਿਉਂ ਰਹਿੰਦਾ?
ਉਹਦਾ ਕਾਰਨ ਚਰਚਾ, ਦੇਖੋ ਜੀ, ਗੱਲ ਇਦਾਂ ਹੈ ਵੀ ਲੋਕਾਂ ਨੇ ਚੁਣ ਦਿੱਤਾ, ਅਸੀਂ ਲੋਕਾਂ ਦੇ ਫਤਵੇ ਨੂੰ ਸਲਾਮ ਕਰਦੇ ਹਾਂ, ਪਰ ਇੱਕ ਤਜਰਬਾ ਬੜੀ ਜ਼ਰੂਰੀ ਚੀਜ਼ ਹੁੰਦੀ ਹੈ। ਤਜਰਬੇ ਦੀ ਘਾਟ ਹੋਣ ਕਰਕੇ ਜਿਸ ਤਰ੍ਹਾਂ ਆਪਾਂ ਹੁਣੇ ਆ ਦੇਖੋ ਆ ਇਹਨਾਂ ਨੇ ਉਦਘਾਟਨ ਕਰ ਦਿੱਤਾ ਤੇ ਨਾਲ ਇਹ ਜਿਹੜਾ ਬਿਆਨ ਆ ਹਾਈ ਕੋਰਟ ਦੇ ਵਿੱਚ ਹੀ ਆ ਗਿਆ। ਜਦੋਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੀ ਖਬਰ ਸਾਰੇ ਕਿਤੇ ਜਾਊਗੀ, ਅਗੇਨ ਲੋਕਾਂ ਨੇ ਫਿਰ ਜਿਹੜਾ ਹੈ ਉਹਨਾਂ ਨੇ ਚਰਚਾ 'ਚ ਆ ਜਾਣਾ ਹੈ ਤੇ ਅਸੀਂ ਹਾਸੇ ਦਾ ਪਾਤਰ ਜਿਹੜਾ ਹੈ ਮੌੜ ਮੰਡੀ ਹਲਕਾ ਬਣ ਕੇ ਰਹਿ ਗਿਆ ਹੈ। ਲੋਕ ਮਜ਼ਾਕ ਬਣਾ ਰਹੇ ਆ ਸਾਡਾ ਹਲਕੇ ਦਾ, ਐਮਐਲਏ ਦਾ, ਚੁਟਕਲੇ ਬਣਾ ਰਹੇ ਨੇ ਨਗਰ ਕੌਂਸਲ ਪ੍ਰਧਾਨ ਦੇ। ਕਾਰਨ ਕੀ ਹੈ? ਨਾ ਸਮਝੀ ਤੇ ਤਜਰਬੇ ਦੀ ਘਾਟ।